ਵਾਹਿਗੁਰੂ ਨਿਖੁ ਕੋ ਨਿਖੁ ਕੋ ਅੰਕਾਰ ਵਾਹਿਗੁਰੂ ਜੀ ਕੀ ਮੱਤੇ ਸ੍ਰੀ ਭਗਵਤੇ ਜੀ ਸ਼ਹਾਏ ਵਾਹਿਗੁਰੂ ਸ੍ਰੀ ਭਗਵਤੇ ਜੀ ਕੀ ਪਾਤਸ਼ਾਹੀ ਦਸਵੇਂ ਰਿਧੰ ਭਗਵਤੇ ਸਿੰਰਕ ਗੁਰੂ ਨਾਨਕ ਦੇਵ ਧਿਆਏ ਫਿਰ ਅੰਗਦ ਗੁਰਦੇ ਅਮਰਦਾਸ ਸ੍ਰੀ ਰਾਮਦਾਸ ਹੋਈ ਸ਼ਹਾਏ ਅਰਜਨ ਹਰਿ ਗੋਵਿੰਦ ਨਾਮ ਸਿਮਰਿ ਸ੍ਰੀ ਹਰਿਦਾਇ ਸ੍ਰੀ ਹਰਿਕ੍ਰਿਸ਼ਨ ਦੇ ਆਈਐ ਜਿਸ ਦਿੱਖੈ ਸਭ ਦੁੱਖ ਜਾਇ ਇਕ ਬਹਾਦਰ ਸਿਮਰਿਐ ਘਰ ਨਾਮ ਨਿਤ ਆਵੈ ਧਾਏ ਸਭ ਥਾਈ ਹੋਏ ਸਹਾਈ ਜਸੁ ਮਹਿ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਸਤਿ ਸ਼ਾਮ ਪਾਦਰ ਸ਼ੰਗਿਆਂ ਦੇ ਜੋਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਤ ਦੀ ਦਾ ਧਿਆਨ ਧਰ ਕੇ ਭੋਲਾ ਜੀ ਆਰੇ ਪੰਜਾਬ ਪਿਆਰਿਆਂ ਚੌਹਾਂ ਸਾਹਿਬ ਜਾਦੇ ਆ ਚੌਹਾਂ ਨਾਮੁ ਮੁਕਤੇ ਆਟੀਆਂ ਜਪੀਆਂ ਸਭੀਆਂ ਇਨਾ ਨਾਮ ਜਪਿਆ ਬਣ ਸਕਿਆ ਦੇਵ ਚਲਾਈ ਤੇ ਗਵਾਹੀ ਦੇਖ ਤੇ ਅਣ ਨਿਖ ਕੀਤਾ ਇਨਾਮ ਪਿਆਰਿਆਂ ਸੱਜਿਆਰਿਆਂ ਦੀ ਕਮਾਈ ਜੋ ਧੰਨ ਕਰਕੇ ਫਾਤਸ਼ਾਹ ਜੀ ਮੋਲਾ ਜੀ ਵਾਹਿਗੁਰੂ ਇਨਾਮ ਸਿੰਘਾ ਸਿੰਘਣਿਆਂ ਨੇ ਧਰਮ ਰਹਿਤ ਸੇਸ਼ ਦਿੱਤੇ ਬੰਦ ਬੰਧ ਟੋਟਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚਰੇ ਆਰੇ ਆ ਨਾਲ ਚੜਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਪੁਰਵਾਦੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਕੇਸਾ ਸਾਸਨ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਾ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਾ ਜੀ ਵਾਹਿਗੁਰੂ ਕੁਤਮਾਨ ਸਰਬਤਖਾਲ ਸਾਹਿਬ ਜੀ ਕੀ ਅਰਦਾਸ ਹੈ ਜੀ ਸਰਬਤਖਾਲ ਸਾਹਿਬ ਜੀ ਕੋ ਵਾਹਿਗੁਰੂ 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 ਚਿਤਰਾਵ ਚਿਤ ਆਮਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰ हेग तेग फते जद की पाज पंथ ते जेत श्री साहिब जी साराई भाव से निक बोल बाबे भोला जी हारे सुखानो सुखि दान केश दान वस्त्र दान विवेक दान विशा दान पुरुष दान ਰੰਨਾ ਸਰਦਾਨ ਨਾਮਵਾਨ ਸ੍ਰੀ ਅਮਰਪੁਰ ਸਰ ਜੀ ਦੇ ਇਸਨਾਨ ਚਮਕਿਆ ਝੰਡੇ ਹੋਂਗੇ ਜੁਗੋ ਜੁਗਿਆ ਕਲ ਧਰਮ ਦਾ ਜੈਕਾਰ ਗੋਲਾ ਜੀ ਸਿਖਾਂ ਦਾ ਮਰਲੀ ਗਉ ਵਖੁਚੇ ਸਿਮਾਪਤ ਪਤ ਦੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਏ ਅਕਾਲ ਪੁਰਖ ਆਪਨੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਕੋ ਖਾਬਸਾ ਪੰਥ ਨਿਸ਼ੋਰਿਆ ਗਿਆ ਹੈ ਜਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਵ ਦਾ দান ਖਾਬਸਾ ਜੀਰੂ ਗਖਸ਼ੋ ਏ ਨਿਮਰਿਆ ਦੇਵਾ ਨੇ ਤਾਂਿਆ ਦੇ ਤਾਂ ਨੇਕਿਆ ਜੀ ਓਟ ਧੰਨ ਧੰਨ ਜੋਗੋ ਜੋਗੇ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇਰੋਂ ਘਰੋਂ ਵਰਵਾ ਸ਼ਾਏ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਆ ਵਧੀਏ ਮਹਾਲ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਸਤਿਗੁਰੂ ਜੀ ਪਾਵਨ ਪਵਿੱਤਰ ਦਰਬਾਰ ਅੰਦਰ ਆਪ ਜੀ ਦੇ ਸਿੰਘਾਸਨ ਉਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕੇ ਸਮੂਹ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀ ਝਾਰ ਬਖਸ਼ੋ ਆਲਾਹੇ ਫੁਰਮਾਨ ਬਖਸ਼ੋ ਆਂਿਆਂ ਸੰਗਤਾਂ ਦੇ ਆਹ ਜਰੀਆਂ ਦਰ ਤੇ ਪਰਮਾਨ ਕਰਨੀਆਂ ਤੇਲ ਫੁੱਲ ਪੇਟਾਵਾਂ ਦਰ ਪਰਮਾਨ ਕਰਨੀਆਂ ਯਾਤਰਾ ਸਫਲੀ ਕਰਨੀ ਕਾਰਜ ਰਾਸ ਕਰਨੇ ਗੁਰਮਤਿ ਅਨੁਸਾਰ ਮਨੋ ਕਾਮਨਾ ਪੂਰਨ ਕਰਨੀਆਂ ਆਪਣੇ ਘਰੋਂ ਘਰੋਂ ਸਿੱਖੇ ਸਿਧਕ ਭਰੋਸਾ ਨਾ

ਸਤਿਗੁਰੂ ਜੀ ਚਾਰ ਪਹਿਰ ਰਹਿ ਆਪ ਜੀ ਦੇ ਘਰ ਅੰਦਰ ਬਤੀਤ ਹੋਈ ਹੈ ਚਾਰ ਪਹਿਰ ਜਿਣ ਆਇਆ ਆਪ ਜੀ ਦੇ ਘਰ ਅੰਦਰ ਬਤੀਤ ਹੋਵੇ ਕਿਰਪਾ ਕਰੋ ਸਤਖੰਡ ਨਿਵਾਸ ਅਸਥਾਨ ਤੋਂ ਪ੍ਰਕਾਸ਼ ਅਸਥਾਨ ਵਾਸਤੇ ਚਾਲੇ ਪਉਣ ਦੀ ਆਗਿਆ ਬਖਸ਼ੋ ਸਿੱਖ ਪਰਦੇ ਸੁਣਦੇ ਸਰਬਤ ਰਾਹੇ ਵੰਦ ਹੋਵਣ ਨਾਨਕ ਨਾਮ ਚੜੀ ਕਲਾ ਤੇਰੇ ਬਾਣ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ